ਬਗਤ ਨਹੀਂ ਤੁਸੀਂ ਆਓ ਬੱਤ ਵਜੜੋ ਆਇਆ ਸਾਰੇ ਰਖਵਾ ਲਓ ਮੇਰੇ ਕੋਲ ਨਹੀਂ ਕੋਤਲੇ ਆ ਜਾ ਆ ਇੱਡੇ ਇੱਡੇ ਵਾਜ ਜਾ ਆ ਇੱਧਰ ਆ ਜਾ ਆਜੋ ਹੌਲੀ ਹੌਲੀ ਉਧਰ ਲੈ ਜਾ ਉਪਰੋ ਸਾਹਮਣੇ ਖਾਲ ਦੇਣਾ ਚਲਾ ਜਾ ਆ ਜਾ ਨੇੜੇ ਆਇਆ ਤੁਰਿਆ ਇੱਥੇ ਨੂੰ ਬਾਈ ਨਿਕਲ ਗਿਆ ਸਭ। ਸੋ ਸਾਰੇ ਸਤਿਕਾਰ ਜੋ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਧਰਗੁਰਦੇਵ, ਜੈ ਭੀਮ, ਜੈ ਭਾਗ, ਜੈ ਭਾਰਤ। ਸੋ ਅੱਜ ਬੜੀ ਇੱਕ ਦੁੱਖ ਦੀ ਗੱਲ ਆ ਵੀ ਸਾਡਾ ਏਡੀ ਵੱਡੀ ਇਮਾਰਤ ਜਿਹੜੀ ਆ ਤੇ ਹਸਪੀਟਲ ਜਿਹੜਾ ਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬੰਗੇ ਦੇ ਰੋਡ ਦੇ ਉੱਪਰ ਹਾਈਵੇ نیشنل ਹਾਈਵੇ ਦੇ ਉੱਪਰ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹਸਪੀਟਲ ਏਡਾ ਵੱਡਾ ਇਮਾਰਤ ਜਿਹੜੀ ਵਧੀਆ ਤਰੀਕੇ ਨਾਲ ਬਣੀ ਸਗੀ। ਸੋ ਚਲੋ ਕੁਝ ਗੱਲਾਂ ਕਰਕੇ ਵੀ ਬੈਂਕ ਲੋਨ ਲੈਣ ਤੋਂ ਬਾਅਦ ਕਿਤੇ ਕਰੋਨਾ ਟਾਈਮ ਦੇ ਵਿੱਚ ਜਿਹੜਾ ਪ੍ਰੋਪਰ ਜਿਹੜਾ ਇਹ ਸਿਸਟਮ ਨਹੀਂ ਹੋਣ ਕਰਕੇ ਜਿਹੜਾ ਬੈਂਕ ਨੇ ਇੱਕ ਨੋਟਿਸ ਵੀ ਲਾਇਆ ਜਿਹਦਾ ਬੈਂਕ ਕਰਾਫਟ ਹੋਣ ਕਰਕੇ ਸਾਡਾ ਹਸਪੀਟਲ ਜਿਹੜਾ ਆ ਉਹਨੂੰ ਸੀਲ ਕੀਤਾ ਗਿਆ ਸੋ ਸਾਡੇ ਸਮਾਜ ਵਾਸਤੇ ਵੀ ਇਹ ਬੜੀ ਇੱਕ ਦੁੱਖ ਦੀ ਗੱਲ ਆ ਵੀ ਇਹ ਜਿਹੜਾ ਸਾਡੇ ਰਹਿਬਰਾਂ ਦੇ ਨਾਂ ਤੇ ਉੱਪਰ ਅਸੀਂ ਨਾਂ ਚਲਾ ਸਕਿਆ ਇੱਕ ੱੱਬਾ ਜਿਹੜਾ ਸਾਡੇ ਸਮਾਜ ਦੇ ਉੱਪਰ ਲੱਗਾ ਅੱਜ ਜਿਹੜਾ ਸ਼੍ਰੀ ਗੁਰਪ੍ਰਬਾਧ ਸਾਧੂ ਸੰਪੰਦ ਸੋਸਾਇਟੀ ਦੇ ਸਾਡੇ ਸੰਤ ਮਹਾਪੁਰਸ਼ ਸ਼੍ਰੀ ਕੁਲਵੰਤਰਾਮ ਜੀ ਡੇਰਾ ਸਤੁਰਪੁਰਾਂ ਭਰੋ ਮਜਾਜਰਾ ਭਰੋ ਮਜਾਜਰਾ ਸੋ ਉਹਨਾਂ ਦੀ ਦੇਖ ਰੇ ਵਿੱਚ ਮੀਟਿੰਗ ਕੀਤੀ ਗਈ ਸੋ ਮਾਰਾ ਇਹਨੂੰ ਇਹ ਬੇਨਤੀ ਕੀਤੀ ਗਈ ਵੀ ਸ਼੍ਰੀ ਗੁਰਪ੍ਰਬਾਧ ਸਾਧੂ ਸੰਪੰਦ ਸੋਸਾਇਟੀ ਦੇ ਸਾਰੇ ਬਹਾਪੁਰਸ਼ਾਂ ਨੂੰ ਤੁਸੀਂ ਆਪਣੇ ਡੇਰੇ ਵਿੱਚ ਇੱਕ ਦਿਨ ਜਿਹੜੀ ਜਲਦੀ ਜਿਹੜਾ ਜਲਦੀ ਕਿਉਂਕਿ ਜਿਆਦਾ ਲੇਟਰ ਨਾ ਕਰਨ ਵੀ ਜਲਦੀ ਇੱਕ ਮੀਟਿੰਗ ਰੱਖਾਈ ਜਾਣਾ ਮੀਟਿੰਗ ਦੇ ਵਿੱਚ ਇਹ ਮੁੱਦਾ ਚੜਾਇਆ ਉਹ ਸਾਰੇ ਮਹਾਪੁਰਸ਼ਾਂ ਵਿੱਚ ਆਪਣੇ ਵਿਚਾਰ ਬਦੰਦਰਾ ਕੀਤੀ ਜਾਵੇ ਵੀ ਇਸ ਨੂੰ ਆਪਾਂ ਅੱਗੇ ਕਿੱਦਾਂ ਜਿਹੜਾ ਆ ਵੀ ਆਪਣੇ ਹੱਥਾਂ 'ਚ ਲੈਣਾ ਆ ਤੇ ਇਹਨੂੰ ਮਹਾਰਾਜ ਅੱਗੇ ਜਿੱਦਾਂ ਪਹਿਲਾਂ ਚੱਲਦਾ ਸੀ ਉਸ ਤਰ੍ਹਾਂ ਜਿਹੜਾ ਚਲਾਇਆ ਜਾਵੇ ਸੋ ਸਰ ਕਈ ਐਨ ਆਰ ਆਈ ਸਾਥੀਆਂ ਦਾ ਵੀ ਬਾਦ ਫੋਨ ਆਇਆ ਸਾਡੇ ਗਲੋਬਲ ਕਵਿਤਾਸੀਆ ਜੋ ਆਰਗੇਨਾਈਜੇਸ਼ਨ ਤੋਂ ਅਤੇ ਜਰਮਨ ਤੋਂ ਫਰਾਂਸ ਤੋਂ ਇਟਲੀ ਤੋਂ ਹਰ ਕੰਟਰੀ ਵਿੱਚੋਂ ਜੁਕੇ ਤੋਂ ਤੋ ਕੋਈ ਵੀ ਇਦਾਂ ਦੀ ਕੰਟਰੀ ਨਹੀਂ ਜਿੱਥੇ ਸਾਨੂੰ ਨਹੀਂ ਪੁੱਛਿਆ ਗਿਆ ਵੀ ਇਹ ਕੀ ਗੱਲ ਹੋਈ ਆ ਕਿਉਂਕਿ ਡਾਕਟਰ ਸਾਹਿਬ ਦੀ ਇੱਕ ਵੀਡੀਓ ਵਾਇਲ ਹੋਈ ਸੀ ਜਿਸ ਵਿੱਚ ਇਹਨਾਂ ਨੇ ਬੜੇ ਦੁਖੀ ਹੱਦ ਦੇ ਨਾਲ ਜਿਹੜੀ ਵੀਡੀਓ ਵਾਇਲ ਕੀਤੀ ਸੀ ਦੱਸੀ ਆਈ ਵੀ ਅਸੀਂ ਜਿਹੜਾ ਆ ਆਪਣੇ ਘਰ ਦਾ ਜਿਹੜਾ ਕਰਜ਼ਾ ਵੀ ਚੁੱਕ ਕੇ ਇਹ ਹਸਪੀਟਲ ਜਿਹੜਾ ਬਣਾਇਆ ਆਪਣੇ ਰਹਿਵਰਾਂ ਦੇ ਵਾਸਤੇ ਜਿਹੜੇ ਆ ਤਾਂ ਸਾਨੂੰ ਇਹ ਹਸਪੀਟਲ ਬਚਾਉਣ ਵਾਸਤੇ ਜਿਹੜਾ ਮੀਟਿੰਗ ਦੇ ਵਿੱਚ ਇਹ ਨਤੀਜਾ ਕੱਢਿਆ ਜਾਵਾ ਤਾਂ ਜੋ ਚੰਦ ਜਿਹੜੇ ਅਗਲੇ ਜਿਹੜੇ 10 ਦਿਨਾਂ ਦੇ ਵਿੱਚ ਵਿੱਚ ਜਿਹੜਾ ਇਸ ਨੂੰ ਜਿਹੜਾ ਆਪਾਂ ਦੁਬਾਰਾ ਜਿਹੜੀ ਉਹਦੀ ਸੈਟਲਮੈਂਟ ਕਰਕੇ ਬੈਂਕ ਦੇ ਨਾਲ ਔਰੇ ਵਿੱਚ ਜਿਹੜੀ ਮੈਨੇਜਮੈਂਟ ਕਮੇਟੀ ਆ ਦੁਬਾਰਾ ਜਿਹੜੀ ਨਵੀਂ ਜਿਹੜੀ ਆ ਸ਼੍ਰੀ ਗੁਰਦਾਸ ਸਾਧੂ ਸੰਪਦਾ ਸੁਸਾਇਟੀ ਦੇ ਦੇਖਰੇਖ ਵਿੱਚ ਅਤੇ ਜਿੰਨੇ ਸਾਡੇ ਐਨਆਰਆਈ ਸਾਥੀ ਆ ਉਹ ਸਾਰੇ ਹਰੇ ਕੰਟਰੀ ਦੇ ਵਿੱਚੋਂ ਐਨਆਰਆਈ ਸਾਥੀਆਂ ਲੈ ਕੇ ਵੱਡੀ ਟੀਮ ਜਿਹੜੀ ਆ ਉਹ ਚਾਹੇ 100 ਮੈਂਬਰੀ ਬਣੇ ਚਾਹੇ 200 ਮੈਂਬਰੀ ਬਣੇ ਉਹ ਸਾਰਿਆਂ ਨੂੰ ਲਿਆ ਜਾਊਗਾ ਤਾਂ ਜੋ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਆ ਸਾਡੇ ਹਸਪਤਾਲ ਜਿਹੜਾ ਸਚਾਰੂ ਢੰਗ ਨਾਲ ਚੱਲ ਸਕੇ ਆ ਤੇ ਲੋਕੀ ਆਸ ਲੈ ਕੇ ਆਉਂਦੇ ਆ ਵੀ ਸਾਡੇ ਰੈਵਰਾਂ ਦੇ ਨਾਂ ਤੇ ਹਸਪਤਾਲ ਆ ਸਾਨੂੰ ਇਲਾਜ ਵਧੀਆ ਮਿਲੂਗਾ ਘੱਟ ਖਰਚ ਆਊਗਾ ਉਸੇ ਤਰ੍ਹਾਂ ਜਿਹੜਾ ਉਹਨੂੰ ਤਰੀਕੇ ਨਾਲ ਚਲਾ ਸਕੀਏ ਕਈ ਸਾਥੀ ਜਿਹੜੇ ਦਵਾਈ ਵੀ ਆ ਫਰੀ ਦੇ ਨੂੰ ਤਿਆਰਿਆ ਕੋਈ ਕੈਂਪ ਲੋਨ ਨੂੰ ਤਿਆਰਿਆ ਕੋਈ ਅੱਖਾਂ ਦਾ ਜਿਹੜਾ ਆਪਰੇਸ਼ਨ ਵਾਸਤੇ ਕਹਿੰਦੇ ਪਾਈ ਜੀ ਅਸੀਂ ਇੱਥੇ ਲੋਨ ਨੂੰ ਤਿਆਰਿਆ ਵੀ ਤੁਸੀਂ ਲੋਕਾਂ ਨੂੰ ਸਹੂਤਾ ਮਿੰਡ ਚਾਹੀਦੀ ਆ ਬਹੁਤ ਬੰਦੇ ਸੀਗੇ ਚਲੋ ਹੁਣ ਪਿੱਛੇ ਜੋ ਕਮੀਆਂ ਹੋਈਆਂ ਨੂੰ ਦੂਰ ਕਰਕੇ ਅੱਗੇ ਜਿਹੜਾ ਆ ਵੀ ਵਧੀਆ ਤਰੀਕਾ ਨਾਲ ਚਲਾ ਸਕੀਓ ਅੱਜ ਮੀਟਿੰਗ ਦੇ ਵਿੱਚ ਫਾਈਨਲ ਹੋਇਆ ਵੀ ਚੰਦ ਥੋੜੇ ਦਿਨਾਂ ਤੱਕ ਮੀਟਿੰਗ ਕਰਕੇ ਜਿਹੜਾ ਇਹਦਾ ਸਿੱਟਾ ਨਿਕਲੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਹਸਪੀਟਲ ਦੁਆਰਾ ਕੋਲੇ ਜਾਊਗਾ ਅਤੇ ਜਿਹੜੇ ਸਾਡੇ ਪੰਜਾਬ ਨੈਸ਼ਨਲ ਬੈਂਕ ਦੇ ਸੀਨੀਅਰ ਸਾਥੀ ਆ ਜਿਹੜੇ ਹੈੱਡ ਆਫਿਸ ਬੈਠੇ ਆ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕੀਤੀ ਗਈ ਉਹਨਾਂ ਨੇ ਕਿਹਾ ਵੀ 2 ਦਿਨ ਦੇ ਵਿੱਚ ਅਸੀਂ ਦੇਖਦੇ ਆ ਵੀ ਕਿੰਨੇ ਅਮਾਉਂਟ ਦੀ ਹੈ ਸੈਟਲਮੈਂਟ ਉਸ ਸਾਥੀਆਂ ਸੋਰਾ 10% ਜਿਹੜਾ ਦੇਣਾ ਜਿਹੜਾ ਅਧਿਕਾਰ ਦਿੱਤਾ ਜਾਊਗਾ ਪੈਸੇ ਵੀ ਜੀ ਦੇ ਸੀਨੀਅਰ ਕੋਲੋਂ ਪਰ ਗੱਲ ਤਾਂ ਇਹ ਆ ਵੀ ਅਸੀਂ ਬਾਬਾ ਸਾਹਿਬ ਮੀਤਗਨ ਨੂੰ ਮੰਨਣ ਵਾਲੇ ਦਮਾਗੇ ਡਾਕਟਰ ਸਾਹਿਬ ਤੇ ਵੀ ਇੰਗਲਿਸ਼ ਉਹ ਕਰਦੇ ਸੀਗੇ ਵੀ ਜੇਕਰ ਦੋ ਬੰਦੇ ਮੁਲਾਜ਼ਮ ਆਏ ਆ ਉਹਨਾਂ ਨੇ ਆ ਕੇ ਜਹਾੜੇ ਰਹਿਬਰਾਂ ਦੇ ਨਾਮ ਦੇ ਉੱਪਰ ਸੀਲ ਲਾਤੀ ਵੈਂਡਾ ਵੱਡਾ ਸਮੁੱਚਾ ਸਮਾਜ ਆਪਣਾ ਵੱਡਾ ਇਹਨੂੰ ਆਪਾਂ ਮੁੱਦਾ ਵੀ ਬਣਾ ਸਕਦੇ ਆਂ ਵੀ ਸਾਡੇ ਰਹਿਬਰਾਂ ਦੇ ਨਾਂ ਤੇ ਪੁਲਿਸ ਪ੍ਰਸ਼ਾਸਨ ਨੇ ਇੱਥੇ ਦੀ ਜਿਹੜੀ ਨਵੇਂ ਸ਼ਹਿਰ ਦੀ ਪੁਲਿਸ ਆ ਸਾਡੇ ਜਾਣ ਪੁੱਜ ਕੇ ਜਿਹੜਾ ਮਾਹੌਲ ਖਰਾਬ ਕੀਤਾ ਇੱਥੇ ਸੀਲ ਕੀਤੀ ਜਾਂਦੀ ਹੈ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਇਹ ਧਾਰਮਿਕ ਮੁੱਦਾ ਬਣ ਸਕਦਾ ਸੀਗਾ ਪਰ ਸਾਡੇ ਮਹਾਪੁਰਖਾਂ ਨੇ ਕਿਹਾ ਵੀ ਆਪਾਂ ਜਿਹੜੀ ਚੀਜ਼ ਹੈ ਲਿਖ ਲਈ ਆ ਉਹਨੂੰ ਪਹਿਲਾਂ ਪੈਰਵਾਹੀ ਕਰਨੀ ਹੈ ਇਸ ਕਰਕੇ ਅਸੀਂ ਇਹ ਚੀਜ਼ ਨੂੰ ਜਿਹੜਾ ਮੁੱਦਾ ਨਹੀਂ ਬਣਾਇਆ ਸੋ ਡਾਕਟਰ ਸਾਹਿਬ ਵੀ ਬੇਨਤੀ ਆ ਵੀ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਜਨਣਾ ਡਾਕਟਰ ਸਾਹਿਬ ਉਹਦੇ ਦੇਸ਼ ਤੇ ਬੇਨਤੀ ਆ ਸੋ ਸਭਾ ਮੈਂ ਇੰਨੀ ਬੇਨਤੀ ਕਰਦਾ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਸਤਿਗੁਰੂ ਦਾਸ ਮਹਾਰਾਜ ਕੀ ਜੈ ਜੈ ਗੁਰਦੇਵ ਤਾਂ ਗੁਰਦੇਵ ਜੈ ਭੀਮ ਜੈ ਭਾਰਤ ਜਿਸ ਦਾ ਨਾਮ ਗੁਰੂ ਸਤਗੁਰੂ ਦਾਸ ਮਹਾਰਾਜ ਜੈ ਟੇਬਲ ਹਸਪੀਟਲ ਜਿਹੜਾ ਥਾਂ ਦੀਆ ਪਿੰਡ ਵਿਖਿਆ ਜਿਸ ਦਾ ਨਾਮ ਖਬਰ ਸਾਧਿਆ ਸੰਗਤਾਂ ਨੇ ਸੋਡੀ ਸਾਰੀਆਂ ਸੰਗਤਾਂ ਦੇ ਹਰ ਦੇ ਬਲੂ ਕਰੇਗਾ ਔਰ ਬੜਾ ਸੰਗਤਾਂ ਦੇ ਵਿੱਚ ਰੋਸ ਹੋਇਆ ਬੜਾ ਦੁੱਖ ਹੋਇਆ ਲੋ ਸਾਰੀਆਂ ਸੰਗਤਾਂ ਦਾ ਦੁੱਖ ਮੰਨਿਆ ਕਿ ਸਾਡੇ ਪਰਪਿਤਾ ਦੇ ਨਾਮ ਦੇ ਉੱਤੇ ਹਸਪੀਟਲ ਆ ਉਬੰਦ ਹੋ ਜਵੇ ਫੀਲ ਹੋ ਜਵੇ ਮਤਲਬ ਬੰਦੇ ਦਾ ਸਮਾਜ ਦਾ ਮਰਨ ਹੋ ਜਾਂਦਾ ਅਸੀਂ ਅੱਜ ਵੀ ਵੱਲ ਪਤਾ ਲੱਗਦਾ ਅੱਜ ਇੱਥੇ ਵੀ ਇਕੱਠੇ ਹੋਣਾ ਮੈਂ ਤਾਂ ਇੱਥੋਂ ਅੱਜ ਵੀ ਆਇਆ ਇਹਨਾਂ ਦੇ ਨਾਲ ਗੱਲਬਾਤ ਹੋਈ ਇਹਨਾਂ ਨੂੰ ਇਹੀ ਕਿਹਾ ਕਿ ਆਪਾਂ ਮੰਨ ਲਓ ਨਾ ਸ਼੍ਰੀ ਗੁਰਦਾਸ ਸਾਹਿਬ ਦਾ ਸੰਪਰਦ ਸੈਟੀ ਦੇ ਹੋਰ ਮਾਪਪੁਰਛ ਸਾਰਿਆਂ ਜਿੰਨੇ ਵੀ ਸਾਡੇ ਸਮਾਜ ਦੇ ਕੋਈ ਅਹੁਦੇਦਾਰ ਹੈ ਜਾਂ ਸਮਾਜ ਦੇ ਤਾਂ ਦੁੱਖ ਸੁਣਨ ਵਾਲੇ ਆਪਾਂ ਸਾਰਿਆਂ ਦੇ ਨਾਲ ਇੱਕ ਮੀਟਿੰਗ ਵੱਖਰੀ ਕਰਾਂਗੇ ਔਰ ਜੋ ਉਹਦਾ ਨਤੀਜਾ ਨਿਕਲੂਗਾ ਆਪਾਂ ਉਹਦੇ ਤੇ ਆਪਾਂ ਗੌਰ ਕਰਾਂਗੇ ਔਰ ਸਬੂਤ ਸੰਗਤਾਂ ਨੂੰ ਬੇਨਤੀ ਹੈ ਕਿ ਹਜੇ ਹਜੇ ਤੱਕ ਕਿਸੇ ਨੇ ਵੀ ਕਿਸੇ ਦੇ ਅਕਾਊਂਟ ਦੇ ਵਿੱਚ ਜਾਂ ਮੇਰੇ ਅਕਾਊਂਟ ਦੇ ਵਿੱਚ ਕਿਸੇ ਨੂੰ ਕੋਈ ਪਾਇਆ ਨਾ ਭੇਜਿਓ ਜਦੋਂ ਭੇਜਣੀ ਆ ਜਦੋਂ ਆਪ ਜੀ ਨੂੰ ਕੋਈ ਅਕਾਊਂਟ ਇਸ ਹਸਪੀਟਲ ਦਾ ਸਾਂਝਾ ਕਰਨਗੇ ਸਾਰੇ ਜਣੇ ਉਸ ਵੇਲੇ ਜਿਹੜੀ ਆ ਅਮਾਉਂਟ ਉਸ ਵੇਲੇ ਭੇਜਿਓ ਤਾਂ ਜੋ ਜਿਹੜਾ ਗੁਰੂ ਦਾਸ ਜੀ ਦੇ ਗੁਰਦੁਆਰੇ ਦੇ ਉੱਤੇ ਇਹ ਸੀ ਤਸਦੀਕ ਕੀਤਾ ਆ ਲੋਕ ਸੀਰ ਕੀਤੇ ਆ ਇਹ ਆਪਾਂ ਖਲਾਸ ਸਕੀਏ ਦਾ ਆਪਾ ਗੁਰੂ ਸਾਹਿਬਾਰੇ ਦੇ پیرੋਕਾਰਿਆਂ ਡਾਕਟਰ ਬਾਸਾ ਦੇ پیرੋਕਾਰਿਆਂ ਪਿਆਰ ਭਰੀ ਜੈ ਗੁਰਦੇ ਧੰਨ ਗੁਰਦੇ ਜੋ ਬੋਲੇ ਸੁਣ ਪਏ ਸਤਿਗੁਰੂ ਸਾਹਿਬ ਰਾਜ ਕੀ ਜੈ